ਸੀ ਫਿਲਮ ਲਾਈਨ ਤੋਂ ਬਾਅਦ ਰਾਜਨੀਤੀ ਦੇ ਵਿੱਚ ਐਂਟਰੀ ਲੈ ਰਹੇ ਸੀ ਲੇਕਿਨ ਇੱਥੇ ਜਿਸ ਢੰਗ ਦੇ ਨਾਲ ਉਸ ਤਰ੍ਹਾਂ ਦਾ ਫਤਵਾ ਨਹੀਂ ਮਿਲਿਆ ਜਿਹੜਾ ਸਿੱਧੇ ਤੌਰ ਤੇ 2022 ਦੇ ਵਿੱਚ ਆਮ ਆਦਮੀ ਪਾਰਟੀ ਨੂੰ ਮਿਲਿਆ ਸੀ ਜੀ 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 ਬਸ ਵਧੀਆ ਜੀ ਆਤਮ ਮਨਤਨ ਕੀਤਾ ਵੀ ਜਿਹੜੀਆਂ ਗਲਤੀਆਂ ਸੀਗੇ ਉਹ ਸੁਧਾਰਾਂਗੇ ਬਸ ਸਕੇ ਤੇ ਹੁਣ ਕੀ ਅੱਗੇ ਦਾ ਕੀ ਸੋਚਿਆ ਜੀ ਬਸ ਕਿਹਦਾ ਜੇ ਕੁਝ ਨਹੀਂ ਕੁਝ ਰਿਹਾ ਹੈ ਇਸ ਮਰਥਾ ਦੇ ਵਿੱਚ ਬਸ ਸਾਰਾ ਹੀ ਕੀਤਾ ਗਿਆ ਵੀ ਵੋਟਾਂ ਜਿਹੜੀਆਂ ਕਿੱਦਾਂ ਪਈਆਂ ਅੱਗੇ ਨੂੰ ਵਧੀਆ ਸੁਧਾਰ ਕੀਤਾ ਕਿੱਥੇ ਜਿਹੜੀਆਂ ਕਮੀਆਂ ਰਹੀਆਂ ਉਹ ਪੂਰੀ ਕੀਤੀ ਜਾਣਗੀਆਂ ਕਮੀ ਕਿੱਥੇ ਰਹੀ ਕਮੀ ਕਿੱਥੇ ਰਹੀ ਕਮੀ ਵਸ ਕਿਤੇ ਕਈਆਂ ਤੋਂ ਸਾਡੇ ਹਲਕੇ ਤਾਂ ਕਮੀ ਹੀ ਸੀ ਸਾਨੂੰ ਪਤਨ ਲੱਗਿਆ ਬੂਮ ਆ ਗਿਆ ਜਿਹੜਾ ਮੈਂ ਤਾਂ ਆਪਦੇ ਹਲਕੇ ਦੱਸ ਸਕਦਾ ਜੀ ਬਹੁਤ ਵਧੀਆ ਚੱਲ ਰਹੀ ਸੀਗੇ ਮੁੜ ਕੇ ਥੋੜਾ ਜਾ ਲੋਕ ਜਿਹੜਾ ਪ੍ਰਭਾਵਿਤ ਹੋ ਗਏ ਚਲ ਅੱਛੇ ਕੰਮ ਕੀਤੇ ਆ ਪਾਰਟੀ ਨੇ ਉਹਨਾਂ ਨੂੰ ਹੋਰ ਕਿੱਦਾਂ ਅੱਛਾ ਬਣਾਇਆ ਜਾਵੇ ਔਰ ਜਿਹੜੇ ਕੰਮ ਕਰ ਰਹੀ ਹੈ 파ਤੀ ਉਹਨਾਂ ਨੂੰ ਹੋਰ ਅੱਛੀ ਤਰ੍ਹਾਂ ਸੀ ਕਿਸ ਤਰ੍ਹਾਂ ਆਪਣੇ ਹਲਕਿਆਂ ਦੇ ਵਿੱਚ ਉਹ ਆਪਣੇ ਲੋਕਾਂ ਦੇ ਵਿੱਚ ਲੈ ਕੇ ਆ ਸਕਦੇ ਆ ਔਰ ਜਿੱਥੇ ਸਾਡੀਆਂ ਕਮੀਆਂ ਰਹੀਆਂ ਉਹਨਾਂ ਨੂੰ ਸੁਧਾਰਾਂਗੇ ਔਰ ਜਿਹੜੇ ਵਧੀਆ ਕੰਮ ਹੋਏ ਔਰ ਜਿਹੜੇ ਹੋਣ ਵਾਲੇ ਆ ਉਹਨਾਂ ਨੂੰ ਬਹੁਤ ਅੱਛੇ ਤਰੀਕੇ ਦੇ ਨਾਲ ਕਰਾਂਗੇ ਕੀ ਐਨਾਲਾਈਜ਼ ਕੀਤਾ ਕਿੱਥੇ ਕਮੀਆਂ ਰਹੀਆਂ ਦੇਖੋ ਇਹ ਤਾਂ ਜੋ ਵੀ ਕਮੀਆਂ ਰਹੀਆਂ ਉਹਨਾਂ ਨੂੰ ਜਲਦ ਤੋਂ ਜਲਦ ਜਿਹੜਾ ਹੈਗਾ ਦੂਰ ਕਰਾਂਗੇ ਔਰ ਜਿੱਥੇ ਵੀ ਕੁਝ ਮੈਸੇजेस ਐਦਾ ਦੇ ਗਏ ਚਾਹੇ ਉਹ ਕਨਕ ਦੇ ਰਿਗਾਰਡਿੰਗ ਹੋਣ ਜਾਂ ਰਾਸ਼ਨ ਕਾਰਡ ਵਾਲੀ ਜੋ ਦਿੱਕਤ ਸੀਗੀ ਉਹਨਾਂ ਨੂੰ ਜਿਹੜਾ ਹੈਗਾ ਐਨਲਾਈਜ਼ ਕੀਤਾ ਔਰ ਉਹਨਾਂ ਨੂੰ ਸਹੀ ਕੀਤਾ ਜਾਏਗਾ ਵਿਥਿਨ ਫਿਊ ਡੇਸ ਔਰ ਜੋ ਅੱਛੇ ਕੰਮ ਹੋ ਰਿਹਾ ਹੈ ਔਰ ਡਿਵੈਲਪਮੈਂਟ ਦੇ ਜਿਹੜੇ ਕੰਮ ਹੈਗੇ ਉਹਨਾਂ 'ਚ ਤੇਜ਼ੀ ਲੈ ਕੇ ਆਈ ਜਾਏਗੀ ਬਸ ਇਹੀ ਜਿਹੜਾ ਸੀਗਾ ਡਿਸਕਸ਼ਨ ਹੋਈ ਹੈ ਜੀ ਜੀ ਮੰਥਨ ਬਾਰੇ ਥੋੜਾ ਜਿਆਦਾ ਦੱਸ ਦਿਓ ਵੇਖੋ ਮੰਥਨ ਪੰਜਾਬ ਦੇ ਅੰਦਰ ਜੋ ਆਪਣਾ ਇਲੈਕਸ਼ਨ ਹੋਇਆ ਉਹ ਤੁਸੀਂ ਕੀ ਅਚੀਵ ਕੀਤਾ ਕਿਉਂਕਿ ਸਾਡੇ ਕੋਲ ਇਹ ਤੋਂ ਪਹਿਲਾਂ 1 ਐਮਪੀ ਦੀ ਸੀਟ ਸੀ ਤਾਂ ਹੁਣ ਅਸੀਂ 3 ਤੱਕ ਪਹੁੰਚਣ ਚ ਕਾਮਯਾਬ ਹੋਏ ਹਾਂ ਔਰ ਬਹੁਤ ਸਾਰੀਆਂ ਗੱਲਾਂ ਜਿਹੜੀਆਂ ਸਾਡੀਆਂ ਪ੍ਰਚਾਰਨ ਤੋਂ ਰਹਿ ਗਈਆਂ ਜੋ ਸਰਕਾਰ ਨੇ ਕੰਮ ਕੀਤੇ ਸੀ ਉਹ ਲੋਕਾਂ ਤੱਕ ਪਹੁੰਚਾਵਾਂਗੇ ਜਿਵੇਂ ਸਾਡਾ ਸਭ ਤੋਂ ਵੱਡੀ ਗੱਲਾਂ ਵੀ ਬਾਦਲ ਇੱਕ ਮੈਡੀਕਲ ਕਾਲਜ ਬਣਾ ਕੇ 25 ਸਾਲ ਰਾਜ ਕਰਨ ਤੋਂ ਬਾਅਦ ਉਹ ਦੱਸਦੇ ਰਹੇ ਏਮਜ਼ ਅਸੀਂ ਬਣਾਇਆ ਤੇ ਅਸੀਂ 2 ਸਾਲਾਂ 6 ਮੈਡੀਕਲ ਕਾਲਜ ਬਣਾਏ ਉਹ ਅਸੀਂ ਮਦਦ ਨੂੰ ਚ ਕਾਮਯਾਬ ਨਹੀਂ ਹੋਏ ਪਾਣੀ ਬਿਜਲੀ بڑے ਵੱਡੇ ਵੱਡੇ ਕੰਮ ਜਿਹੜੇ ਸਰਕਾਰ ਨੇ ਕੀਤੇ ਤੇ ਉਸ ਤੋਂ ਅਗਰ ਥਰਮਲ ਪਲਾਂਟ ਇਹਨਾਂ ਨੇ ਵੇਚੇ ਅਸੀਂ ਖਰੀਦੇ ਉਹ ਵੀ ਕਿਤੇ ਨਾ ਕਿਤੇ ਗੱਲਾਂ ਲੋਕਾਂ ਤੱਕ ਪਹੁੰਚਣ ਚ ਕਾਮਯਾਬ ਨਹੀਂ ਹੋਈਆਂ ਬਰਗਾੜੀ ਹੈ ਜਿਹੜੇ ਬਰਗਾੜੀ ਦੇ ਦੋਸ਼ੀ ਸੀਗੇ ਚਾਹੇ ਬਾਦਲ ਪਰਵਾਰ ਸੀ ਚਾਹੇ ਸੁਮੇਤ ਸੈਣੀ ਸੀ ਚਾਹੇ ਹੋਰ ਜਿਹੜੇ ਅਫਸਰ ਸੀ ਉਹਨਾਂ ਨੂੰ ਅਸੀਂ ਕੋਰਟ ਦੇ ਵਿੱਚ ਇਲਜ਼ਾਮ ਚ ਕਾਮਯਾਬ ਹੋਏ ਸੋ ਗੱਲਾਂ ਪ੍ਰਚਾਰ ਤੋਂ ਰਹਿ ਗਈਆਂ ਸੋ ਉਹ ਅਸੀਂ ਆਉਣ ਵਾਲੇ ਸਮੇਂ ਚ ਲੋਕਾਂ ਤੱਕ ਲੈ ਕੇ ਜਾਵਾਂਗੇ ਔਰ ਆਉਣ ਵਾਲੀਆਂ ਜਿਮਨੀ ਚੋਣਾਂ ਦੇ ਵਿੱਚ ਜਿਹੜਾ ਉਹ ਰਿਜ਼ਲਟ ਸਾਫ਼ ਨਜ਼ਰ ਆਵੇ